ਮੰਡੀ 'ਚ ਅੱਜ ਬੀਟਲ ਤੇ ਬਰਬਰੀ ਵਿੱਚ ਕਾਟੂ ਮਾਲ ਆ ਵੀ ਬਰਬਰੀ ਆ ਗਈ, ਚੰਗੇ ਵੀ ਵਿੱਚ ਉਹਦੇ ਵਿੱਚ ਕਾਟੂ ਮਾਲ ਵੀ ਹੈਗਾ। ਚਿੱਟੀਆਂ ਅੱਖਾਂ ਦਾ ਪਰ ਕੰਨ ਟੁੱਟੇ ਆ ਇਹਦੇ। ਬਹੁਤ ਜ਼ਿਆਦਾ ਬੱਕਰੀਆਂ ਜਿਹੜੀਆਂ ਹੈਗੀਆਂ ਮੰਡੀ 'ਚ। ਤੇ ਇਧਰੋਂ ਆਪਾਂ ਤੁਹਾਨੂੰ ਦਿਖਾਵਾਂਗੇ ਮੰਡੀ ਜਿਹੜੀ ਆ, ਜਮਾਂ ਲਾਸਟ ਤੇ ਖੜੇ ਆ ਆਪਾਂ ਮੰਡੀ ਦੇ। ਤੇ ਕਾ ਆ ਗਏ ਬੀਟਲ ਬੱਕਰੀਆਂ ਵੀ ਚਿੱਟੀ ਅੱਖ 'ਚ। ਇਹ ਕਿੰਨੇ ਚਿਰ ਦੀ ਗੱਭਣ ਹੋ ਗਈ? ਇਹ ਗੱਭਣ
ਇਹ ਦੋ ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ, ਦੋ ਮਹੀਨਿਆਂ ਦੀ ਗੱਭਣ। ਤੇ ਜਿਹੜੀ ਮਗਰ ਖੜੀ ਕਾਲੀ?
ਇਹ ਢਾਈਆਂ ਦੀ ਹੈ ਜੀ।
ਠੀਕ ਹੈ, ਇਹ ਕਾਲੀ ਬੱਕਰੀ ਹੈ, ਢਾਈ ਮਹੀਨਿਆਂ ਦੀ ਗੱਭਣ। ਤੇ ਕਿਹੜੇ ਏਰੀਏ ਤੋਂ ਆਏ ਆਪਾਂ ਜੀ?
ਆਪਣਾ ਕੋਰ ਵਾਲਾ ਪਿੰਡ ਹੈ ਜੀ, ਮਾਨਸਾ ਜ਼ਿਲ੍ਹਾ।
ਕੋਰ ਵਾਲਾ ਪਿੰਡ, ਠੀਕ ਹੈ, ਮਾਨਸਾ ਜ਼ਿਲ੍ਹਾ। ਕੋਰ ਵਾਲਾ ਮਾਨ ਜਿਹੜਾ ਗਾਇਕ ਉਹਨਾਂ ਪਿੰਡ ਦੇ। ਠੀਕ ਹੈ। ਮੋਬਾਈਲ ਨੰਬਰ ਕਿੰਨਾ ਆਪਣਾ?
ਬਾਹਠ ਤਿੰਨ ਸੌ ਨੜਿਨਵੇਂ ਜ਼ੀਰੋ ਛੱਬੀ ਉਨੱਤਰ।
ਬਾਹਠ ਤਿੰਨ ਸੌ ਨੜਿਨਵੇਂ ਜ਼ੀਰੋ ਛੱਬੀ ਉਣਹੱਤਰ। ਵੈਸੇ ਵੀ ਆਪਣੇ ਕੋਲ ਘਰੇ ਹੁੰਦੇ ਸੇਵਾ ਸੀ ਕਿ ਵੈਸੇ ਹੀ ਲੈ ਕੇ ਆਏ?
ਘਰੇ ਆਈ ਹੈ, ਘਰ ਦਾ ਆਪਦਾ ਮਾਲ ਹੈ।
ਠੀਕ ਹੈ, ਠੀਕ ਹੈ। ਉਹ ਵੇਚਦੇ ਕਰਦੇ ਕਿ ਨਹੀਂ ਕਰਦੇ ਵੈਸੇ ਲੈ?
ਇਹ ਮਕਾਨ ਲਿਖਿਆ ਸੀ ਬਸ, ਤਾਂ ਕਰਕੇ ਵੇਚਦੇ ਆ।
ਠੀਕ ਹੈ, ਠੀਕ ਹੈ। ਵੈਸੇ ਹੀ ਵੇਚਦੇ ਵੀ ਘਰ ਦੀਆਂ ਬੱਕਰੀਆਂ ਬਾਈਆਂ ਕੋਲੇ। ਠੀਕ ਹੈ। ਇਸ ਤੋਂ ਬਾਅਦ ਬੀਟਲ ਬੱਕਰੀਆਂ ਆ ਗਈਆਂ। ਬਾਬੇ ਕੋਲ ਮੋਬਾਈਲ ਤਾਂ ਨਹੀਂ, ਪਰ ਆਪਾਂ ਤੁਹਾਨੂੰ ਬੱਕਰੀਆਂ ਦਿਖਾਉਂਦੇ ਹਾਂ, ਬਹੁਤ ਚੰਗੀਆਂ ਬਰਬਰੀ ਬੱਕਰੀਆਂ। ਇੱਕ ਬਰਬਰੀ ਬੱਕਰਾ ਖੜਾ। ਕਿੰਨੇ ਦੰਦ ਹੋ ਗਿਆ ਬੱਕਰਾ ਵੀ ਇਹ? ਚਾਰ ਦੰਦ ਬੱਕਰਾ, ਠੀਕ ਹੈ। ਚਿੱਟੀਆਂ ਅੱਖਾਂ ਦਾ। ਕਿਹੜੀ ਜਗ੍ਹਾ ਤੋਂ ਆਏ ਆਪਾਂ ਵੀ? ਢੱਡਿਆਂ ਤੋਂ ਆਏ, ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਆਪਣਾ, ਕਿੰਨਾ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਉਨੱਤੀ
ਅਠਾਨਵੇਂ ਸੱਤ ਸੌ ਉਨੱਤੀ ਤੇਈ ਛੇ ਸੌ ਛੇ।
ਤੇਈ ਛੇ ਸੌ
ਠੀਕ ਹੈ ਜੀ। ਇਧਰ ਬੀਟਲ ਪੱਠਾਂ ਆ ਗਈਆਂ। ਤੇ ਬੱਕਰਾ ਜੇਕਰ ਕਿਸੇ ਨੇ ਲੈਣਾ ਵੀ ਨੰਬਰਾਂ ਤੇ ਕਰ ਲਿਓ ਸੰਪਰਕ। ਬਹੁਤ ਵਧੀਆ ਬੱਕਰਾ, ਚੰਗੇ ਕੰਨਾਂ ਕੋਲੋਂ, ਚੰਗੀ ਹਾਈਟ। ਆ ਵੀ ਆਪਣੇ ਦਿਖਾਏ ਮਾੜੀ। ਇਹ ਪੱਠਾਂ ਦੋਨੇ ਵੀ ਬੱਕਰੇ ਅੱਛਾ, ਖੱਸੀ ਬੱਕਰੇ ਆ। ਆ ਚਿੱਟਾ ਡੱਬਾ ਬੱਕਰਾ ਤੇ ਆ ਲਾਲ ਰੰਗ ਦੇ ਵਿੱਚ। ਠੀਕ ਹੈ। ਮੋਬਾਈਲ ਨੰਬਰ ਇੱਕੋ ਹੀ ਆਪਣਾ?
ਚੁਰਾਨਵੇਂ ਇੱਕ ਸੱਤਰ ਉੱਨੀ ਦੋ ਛਿਆਹਠ ਸੱਤਰ ਉੱਨੀ ਦੋ ਸੌ ਛਿਆਹਠ।
ਚੁਰਾਨਵੇਂ ਚੁਰਾਨਵੇਂ ਇੱਕ ਸੱਤਰ ਉੱਨੀ ਦੋ ਸੌ ਛਿਆਹਠ। ਖੱਸੀ ਬੱਕਰੇ ਤਿੰਨ ਆ ਬਈ। ਠੀਕ ਹੈ, ਖੱਸੀ ਬੱਕਰੇ ਬਾਈਆਂ ਕੋਲੇ। ਜੇਕਰ ਕਿਸੇ ਨੇ ਲੈਣੇ ਨੰਬਰਾਂ ਤੇ ਕਰ ਲਏ ਸੰਪਰਕ। ਕਿਹੜੇ ਏਰੀਏ ਤੋਂ ਆਏ ਵੀ ਆਪਾਂ?
ਭਗਤਾ ਭਾਈ ਦਾ।
ਭਗਤੇ ਭਾਈ ਕਿਤੋਂ ਆਏ ਆ ਬਾਈ। ਮੋਬਾਈਲ ਨੰਬਰ ਦੁਬਾਰਾ ਬੋਲ ਦਿਓ ਹੁਣ।
ਚੁਰਾਨਵੇਂ ਇੱਕ ਸੌ ਸੱਤਰ ਉੱਨੀ ਦੋ ਸੌ ਛਿਆਹਠ।
ਚੁਰਾਨਵੇਂ ਇੱਕ ਸੌ ਸੱਤਰ ਉੱਨੀ ਦੋ ਸੌ ਛਿਆਹਠ। ਸੋ ਹਾਂਜੀ ਵੀ ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ। ਆ ਖੱਸੀ ਬੱਕਰੇ ਆ ਗਏ ਤੇ ਆ ਬੀਟਲ ਬੱਕਰਾ ਆ ਗਿਆ, ਬਰਬਰੀ ਬੱਕਰਾ ਆ ਗਿਆ। ਕਿੰਨੇ ਟਾਈਮ ਦਾ ਬੱਕਰਾ, ਕਿੰਨੇ ਦੰਦ ਹੋ ਗਏ ਵੀ ਇਹ?
ਸੱਤ ਮਹੀਨੇ ਦਾ ਜੀ।
ਸੱਤਾਂ ਮਹੀਨੇ, ਠੀਕ ਹੈ। ਚੰਗੀ ਕੁਆਲਿਟੀ ਦੇ ਵਿੱਚ। ਤੇ ਕੀ ਰੇਟ ਕਰਦੇ ਇਹਦਾ ਬਈ?
ਇਹਦਾ ਇੱਕੀ ਹਜ਼ਾਰ ਕਰਦੇ।
ਠੀਕ ਹੈ। ਤੇ ਕਿਹੜੇ ਏਰੀਏ ਤੋਂ ਆਏ ਆਪਾਂ?
ਜੀ ਗੋਬਿੰਦਪੁਰਾ ਪਿੰਡ ਹੈ ਜੀ, ਬਠਿੰਡਾ ਜ਼ਿਲ੍ਹਾ ਜੀ।
ਠੀਕ ਹੈ, ਠੀਕ ਹੈ। ਮੋਬਾਈਲ ਨੰਬਰ ਬੋਲਿਓ ਆਪਣਾ।
ਛਿਹੱਤਰ ਨੌ ਸਤਾਹਠ ਜੀ ਚੁਰੰਜਾ ਪੰਜ ਸਤਵੰਜਾ।
ਛਿਹੱਤਰ ਨੌ ਸਤਾਹਠ ਚੁਰੰਜਾ ਪੰਜ ਸਤਵੰਜਾ। ਸੋ ਹਾਂਜੀ ਵੀ ਜੇਕਰ ਕਿਸੇ ਨੇ ਬਰੀਡਰ ਖਰੀਦਣਾ ਨੰਬਰਾਂ ਤੇ ਕਰ ਲਿਓ ਸੰਪਰਕ। ਬਹੁਤ ਸੋਹਣਾ ਬੱਕਰਾ, ਕੰਨਾਂ ਕੁੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਿਓ ਆਪ।
ਇਸ ਤੋਂ ਅੱਗੇ ਆ ਗਿਆ ਬੱਕਰੀਆਂ ਦਾ ਸਾਜੋ ਸਮਾਨ, ਪਟੇ, ਬੈਲਟਾਂ, ਹੋਰ ਸਾਰਾ ਕੁਝ ਸਮਾਨ ਆ ਜਿਹੜਾ ਇੱਥੋਂ ਮਿਲ ਜਾਂਦਾ ਮੰਡੀ ਚੋਂ। ਝੋਲੇ ਆ ਗਏ ਬੱਕਰੀਆਂ ਦੇ, ਸਾਰਾ ਸਮਾਨ ਇੱਥੋਂ ਮਿਲਦਾ ਮੰਡੀ ਤੋਂ।
ਹਾਂ ਬੋਲ।
ਹਾਂਜੀ ਵੀ, ਕੀ ਹਾਲ ਆ ਜੀ?
ਠੀਕ ਆ ਵੀ, ਵਧੀਆ, ਹੋਰ ਠੀਕ ਆ?
ਕਿਹੜੇ ਏਰੀਏ ਤੋਂ ਆਏ ਆਪਾਂ ਜੀ?
ਆਪਾਂ ਉੱਭਾ ਪਿੰਡ ਆ ਬਾਈ।
ਠੀਕ ਆ। ਤੇ ਮੇਲ ਆ ਕਿ ਫੀਮੇਲ ਦੋਨੇ?
ਫੀਮੇਲ ਤੇ ਮੇਲ ਆ ਜੀ।
ਠੀਕ ਆ। ਕਿਹੜੀ ਨਸਲ ਚ ਹੈ?
ਇਹ ਪਪੇਰੀਅਨ ਆ ਜੀ।
ਠੀਕ ਆ। ਤੇ ਕੀ ਰੇਟ ਕਰਦੇ ਆਪਾਂ ਇਹਦਾ?
ਕਿਵੇਂ? ਛੇ ਹਜ਼ਾਰ ਮੰਗ ਰਹੇ ਆ ਜੀ।
ਕਿੰਨਾ ਜੀ?
ਛੇ ਹਜ਼ਾਰ ਜੀ।
ਛੇ ਹਜ਼ਾਰ ਰੁਪਇਆ। ਠੀਕ ਆ।
ਦੋਵਾਂ ਦਾ ਜੀ।
ਦੋਨਾਂ ਜੋੜੇ ਦਾ ਕਿ ਇਕੱਲੇ ਇਕੱਲੇ ਦਾ?
ਦੋਵਾਂ ਦਾ ਜੀ।
ਠੀਕ ਆ ਬਈ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਬਾਹਠ ਅੱਠ ਚੌਂਤੀ ਉਨਾਹਠ ਸੱਤ ਪਚਾਸੀ।
ਹਾਂਜੀ। ਠੀਕ ਆ। ਉਹ ਜਾਨਵਰ ਹੁੰਦੇ ਆ ਘਰੇ ਵੀ ਸੇਲ ਵਾਲੇ ਆਪਣੇ ਕੋਲ?
ਹਾਂਜੀ।
ਸੋ ਹਾਂਜੀ ਵੀ, ਜੇਕਰ ਇਹਨੇ ਜਾਨਵਰ ਲੈਣੇ ਆ ਡੌਗ, ਬਾਈ ਇਹਨਾਂ ਕਰ ਲੈ ਸੰਪਰਕ। ਬਹੁਤ ਸੋਹਣੇ ਜਾਨਵਰ ਆ, ਛੋਟੇ ਬੱਚੇ। ਕਿੰਨੇ ਕੁ ਟਾਈਮ ਦੇ ਆ ਇਹ?
ਇਹ ਪੱਚੀ ਪੱਚੀ ਕੁ ਦਿਨਾਂ ਦੇ ਜੀ।
ਪੱਚੀ ਪੱਚੀ ਦਿਨਾਂ ਦੇ। ਠੀਕ ਹੈ ਬਾਈ। ਇਹ ਸੀਲ ਆ ਮੁਰਗਾ ਕਿ ਦੇਸੀ? ਸੀਲ ਆ। ਠੀਕ ਆ। ਤੇ ਆਹ ਇਹ ਪੱਠਾ ਹੈ ਜੇ ਮੁਰਗੀ ਕਿ ਮੁਰਗਾ? ਠੀਕ ਆ। ਤੇ ਇਹ ਜਾਨਵਰ ਕੀ ਰੱਖੀ ਬੈਠੇ ਵਿੱਚ ਇਹਦੇ? ਦੇਸੀ ਆ। ਠੀਕ ਆ। ਆਉਂਦੇ ਰਹਿੰਦੇ ਹਰੇਕ ਮੰਡੀ ਤੇ ਆਉਂਦੇ ਆ ਹੈ। ਠੀਕ ਆ। ਮੋਬਾਈਲ ਨੰਬਰ ਹੈ ਕਿ ਮੋਬਾਈਲ ਨਹੀਂ? ਹਾਂ, ਸੱਤਰ ਇੱਕ ਚੁਰਾਨਵੇਂ ਛਿਆਹਠ ਨੌ ਚੁਤਾਲੀ। ਸੀਡ ਮੁਰਗੇ ਬਾਈਆਂ ਕੋਲੇ, ਜਵਾਕ ਲੈ ਕੇ ਆਏ ਆ। ਨੰਬਰਾਂ ਦੇ ਕਰ ਲਏ ਸੰਪਰਕ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਮੁਰਗੇ ਮੁਰਗੇ ਤਾਂ ਜਿਹੜੇ ਬੈਠੇ ਆ ਜਮਾਂ ਪਿੰਜਰੇ ਦੇ ਉੱਤੇ, ਤੀਜੀ ਮੰਜ਼ਿਲ ਤੇ ਬੈਠੇ ਆ। ਪਹਿਲੇ ਜਾ ਹੈ ਪਿੰਜਰੇ 'ਚ, ਦੂਜੇ ਜਾ ਕੇ ਮੁਰਗੇ ਤੀਜੀ ਤੇ ਬੈਠੇ ਆ। ਆਹ ਮੁਰਗੇ ਆ ਗਏ, ਆਹ ਮੁਰਗੀਆਂ ਆ ਗਈਆਂ। ਵਾਲੀਆਂ ਮੁਰਗੀਆਂ ਕਿ ਵੈਸੇ ਹੀ ਆ ਬਈ?
ਵਿੱਚ ਲੱਗ ਆਂਡੇ ਤਾਂ ਤੇ ਹੋ ਉਹ ਵੀ ਕਰ ਦਿੰਦੇ ਆਂਡੇ ਪਹਿਲੀਆਂ ਪਟੀਆਂ।
ਠੀਕ ਆ, ਠੀਕ ਆ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੈਂ ਯਾਰ ਨੰਬਰ ਮੈਂ ਯਾਦ ਨਹੀਂ।
ਕਿਹੜੇ ਏਰੀਏ ਤੋਂ ਆਏ ਆਪਾਂ? ਕਿ ਆਉਂਦੇ ਰਹਿੰਦੇ ਮੰਡੀ ਤੇ ਹਰੇਕ ਤੇ?
ਆਉਣੇ ਆਈ ਜਿਹੜੀ ਹੁਣ ਵਰਤੂ ਦਾ ਮੈਂ ਕੋਟ ਵਰਤੂ ਦਾ।
ਠੀਕ ਆ, ਹਰੇਕ ਮੰਡੀ ਤੇ ਆਉਂਦੇ ਆ ਬਾਈ। ਤੇ ਨੰਬਰ ਆਪਾਂ ਤੁਹਾਨੂੰ ਦੱਸ ਦਿੰਦੇ ਆ। ਸੋ ਹਾਂਜੀ, ਮੋਬਾਈਲ ਨੰਬਰ ਆਪਾਂ ਤੁਹਾਨੂੰ ਦੱਸਾਂਗੇ ਸਤੱਤਰ ਇੱਕ ਸੌ ਪੰਜ ਸੰਤਾਲੀ ਜ਼ੀਰੋ ਅਠਾਈ। ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ। ਸਾਰੇ ਮੁਰਗੀਆਂ ਮੁਰਗੇ ਆ ਗਏ ਇੱਧਰ ਉੱਤੇ ਬੈਠੀਆਂ ਜਿਵੇਂ ਸੀਲ ਮੁਰਗੀਆਂ ਤੇ ਮੁਰਗੇ।